ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ 537ਵਾਂ ਵਿਆਪੁਰਬ ਦਾ ਤਿੰਨ ਦਿਨਾਂ ਦਾ ਜੋੜ ਮੇਲਾ ਅੱਜ ਤੋਂ ਹੋਇਆ ਸ਼ੁਰੂ ਉੱਥੇ ਹੀ ਅੱਜ ਪਹਿਲੇ ਦਿਨ ਇਤਹਾਸਿਕ ਗੁਰਦੁਆਰਾ ਸ੍ਰੀ ਕੰਦ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਅਤੇ ਇਸ ਮੌਕੇ ਵੱਡੀ ਗਿਣਤੀ ਚ ਸੰਗਤ ਅੱਜ ਸਵੇਰ ਤੋਂ ਹੀ ਇਤਹਾਸਿਕ ਗੁਰਦੁਆਰਾ ਸਾਹਿਬ ਚ ਨਤਮਸਤਕ ਹੋਣ ਲਈ ਪਹੁੰਚੀ ਉੱਥੇ ਹੀ ਐਸਜੀਪੀਸੀ ਮੈਂਬਰ ਗੁਰਵਿੰਦਰ ਪਾਲ ਸਿੰਘ ਗੋਰਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਿਆਪੁਰਬ ਨੂੰ ਲੈ ਕੇ ਪੂਰੀ ਧਾਰਮਿਕ ਮਰਿਆਦਾ ਨਾਲ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਤੇ 10 ਸਤੰਬਰ ਨੂੰ ਭੋਗ ਪਾਏ ਜਾਣਗੇ ਅਤੇ 10 ਸਤੰਬਰ ਨੂੰ ਬਟਾਲਾ 'ਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ। ਉੱਥੇ ਹੀ ਸੰਗਤਾਂ ਦਾ ਕਹਿਣਾ ਸੀ ਕਿ ਇਸ ਦਿਹਾੜੇ ਦੀ ਉਹਨਾਂ ਨੂੰ ਹਰ ਸਾਲ ਉਡੀਕ ਰਹਿੰਦੀ ਹੈ ਤੇ ਪੂਰੀ ਸਰਦਾ ਪਾਵਲਾਂ ਨਾਲ ਗੁਰੂ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ। ਬਟਾਲਾ ਤੋਂ ਨੀਤਾ 베ਦੀ ਰਮੇਸ਼ ਪਾਟਿਆ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗ੍ਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਨੀ ਗੋਰਾ ਪ੍ਰਬੰਧਕ ਕਮੇਟੀ ਕੁਝ ਪਹਿ ਕਾਨ ਤੋਂ ਪਹਿਲਾਂ ਸਾਰੀ ਹੀ ਨਾਨਕ ਨਾਮ ਦੇਵਾ ਸਰਗਰੂ ਧਾਨਗੁਰ ਨਾਰਕ ਸਾਹਿਬ ਸੱਚੇ ਪਾਤਸ਼ਾਹ ਜਨਤਮਾ ਦਾ ਸਲੱਖਣੀ ਦੇ ਵਿਆਹ ਪਰੋਪੀ ਲੱਖ ਲੱਖ ਵਧਾਈ ਦਿੰਦਾ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਹ ਪਰੋਪ ਗੁਰਪੁਰ ਕੋਲ ਜੋੜ ਮੇਲਾ ਸ਼ੰਗਤਾ ਮਨਾਉਣ ਜਾ ਰਹੀ ਹੈ ਇਹ ਪ੍ਰਸਫਾ ਹੈ ਜਿੱਤੇ ਅਸੀਂ ਆਸਰੇ ਖੜੇ ਹਾਂ ਗੁਰਦੁਆਰਾ ਤੰਦ ਸਾਹਿਬ ਜਿੱਥੇ ਕਦੀ ਗੁਰਨਾਰਕ ਸਾਹਿਬ ਦੀ ਬਰਾਤ ਆ ਕੇ ਖੈਰੀ ਇਹ ਤੇ ਕੱਚੀ ਕੰਦ ਸੀ ਅੱਜ ਉਹ ਕੰਦ ਇਤਿਹਾਸ ਨੇ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆ ਉਹ ਕੰਦ ਆ ਜੇ ਪ੍ਰਤਰ ਹੋਈ ਕਿ ਸੰਤਾ ਆ ਕੇ ਜਿੱਤੇ ਧੰਗੁਰ ਗੁਰਦਾਰ ਸਾਹਿਬ ਉਹ ਆਪਣਾ ਸੀਸ ਝੁਕਾਉਂਦੀਆਂ ਉਸ ਕੰਦ ਦੇ ਦਰਸ਼ਨ ਕਰਕੇ ਸਾਖ ਸਾਖ ਧੰਗੁਰ ਨਾਨਕ ਸਾਹਿਬ ਦੇ ਦਰਸ਼ਨ ਕਰਦੀ ਆ ਇਸ ਜੋੜ ਮੇਲੇ ਦੇ ਸ਼ਬਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸੱਚਜੇ ਧਾਰ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਆਦੇ ਸਰਕਾਰ ਦੇ ਪ੍ਰਧਾਨ ਸ਼੍ਰੋਮਨੀ ਗੁਰਦਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦਿਸ਼ਾ ਨਿਰਦੇਸ਼ ਔਰ ਬੜਾ ਸਹਿਯੋਗ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਤੇ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦਰਾ ਕੰਧ ਸਾਹਿਬ ਗੁਰਦਰਾ ਡੇਰਾ ਸਾਹਿਬ ਗੁਰਦਰਾ ਸਾਤਕਰਪਾਗਿਆ ਸਾਹਿਬ ਜਿੱਥੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਠ ਸਾਹਿਬ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਕਰਮਵਾਰ ਪੈਣਗੇ ਡੇਰਾ ਸਾਹਿਬ ਗੁਰਦਾਰੇ ਸਵੇਰੇ 6 ਵਜੇ ਭੋਗ ਪੈਗਾ ਪਾਕਿਸਤਾਨਾਂ ਦੇ 10 ਵਜੇ ਦੇ ਕਰੀਬ ਖੰਡ ਪਾਟਾ ਸਾਹਿਬ ਦੀ ਸੰਪੂਰਨਤਾ ਅਰਦਾਸ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖੰਡ ਪਾਟ ਸਾਹਿਬ ਆਰੰਭੋ ਆਰੰਭ ਹੋਇਆ ਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡ ਪਾਟ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਭੇ ਜਾਂਦੇ ਨੇ ਅੱਜ ਉਹ ਗੁਰੂ ਦੀ ਅਸੀਸ ਲੈ ਕੇ ਗੋਲਤੀ ਸਾਹਿਬ ਨੇ ਅਰਦਾਸ ਕਰਕੇ ਉਹ ਖੰਡ ਪਾਟ ਸਾਹਿਬ ਆਰੰਭ ਕਰਵਾਏ ਨੇ ਬਹੁਤ ਬਹੁ ਗੁਰੂ ਦਾ ਧੰਵਾਦ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਤੈਨਹੀਂ ਕੀਤਾ ਮਨੁੱਖ ਕਿਆ ਵਿਚਾਰਾ ਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬੱਧੈ ਮੈਂ ਅੱਜ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਥਾ ਟੇਕਣ ਵਾਸਤੇ ਆਏ ਸੀ ਅੱਜ ਗੁਰਨਾਨਕ ਸਾਹਿਬ ਤੇ ਤੰਦਰ ਮਾਤਾ ਸਰਖਣੀ ਜੀ ਦੇ ਵਿਆਹ ਪਰਵ ਦੇ ਸਵਾਦ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹ ਰੰਗੋ ਜੀ ਨੇ ਦਰਸ਼ਨ ਦਰਸਾਰੇ ਕੀਤੇ ਨੇ 5 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸ਼ਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਪਣਿਆ ਦਾਵਾ ਕਿ ਗੁਰਦਾਰ ਕਾਂਦੇ ਸਾਹਿਬ ਦੇ ਮੈਨੇਜਰ ਸਰਦਾਰ ਇਸਮਾਨ ਸਿੰਘ ਭਾਰ ਭਾਨ ਸਾਹਿਬ ਸੌਣੀ ਕਮੇਟੀ ਦੇ ਮੈਂਬਰ ਹੈ ਜਗਤਿੰਦਰ ਸਿੰਘ ਜੀ ਗੋਰਾ ਇਸ ਗੁਰਦਰਾ ਡੇਰਾ ਸਾਹਿਬ ਸਤਕਤਾਰਿਆਂ ਦੇ ਮੈਨੇਜਰ ਮਨਜੀਤ ਸਿੰਘ ਜੀ ਜੱਫਰਵਾਲ ਇਹ ਸੰਗਤ ਦੇ ਸਜੋਗ ਦੇ ਨਾਲ ਇੱਥੇ ਬੜੀਆਂ ਸਵਾ ਸੁਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ ਵਰਦਾਨ ਦੇ ਲੰਗਰ ਵਕ ਵਕ ਪਕਵਾਨਾਂ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਕਿ ਬਹੁਤ ਨੂੰ ਵਧੀਆ ਸਹੂਲਤਾਂ ਮਿਲ ਰਹੀਆਂ ਵਾ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਾਧਤਾ ਜਾ ਰਿਹਾ ਵਾ ਕੋਈ ਜਿਤਾ ਨਗਰ ਨੇ ਇੱਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਸਡੀਐਮ ਆ ਸਾਰੇ ਤਗੜੇ ਹੋ ਕੇ ਪੱਪਾ ਪਾ ਰੋ ਕੇ ਇਸ ਜਿਹੜਾ ਗੁਰੂ ਨਾਨਕ ਪਾਸ਼ਾ ਵਾਲ ਵਿਆਹਪੁਰਪਾ ਉਹਨੂੰ ਚੜ੍ਹਦੀ ਕਲਾ ਨਾ ਬਣਾਉਣ ਵਾਸਤੇ ਬਿਨਾ ਕਿਸੇ ਜਾਤ-ਪਾਤ ਔਰ ਰੰਗ-ਨਸਲ ਭੇਦਭਾਵ ਤੋਂ ਪਰੋਠ ਕੇ ਤਗੜੇ ਹੋ ਕੇ ਇਹ ਪ੍ਰੋਪਰਬ ਨਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਅਦਾਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਖੜਾ ਵਿਆਹਪੁਰਬਾ ਮਾਤਾ ਸਲਖੜੀ ਦਾ ਵਿਆਹਪੁਰਬਾ ਤੇ ਇਦਾਂ ਚੜ੍ਹਦੀ ਕਲਾ 'ਚ ਮਨਾਇਆ ਜਾਵੇ ਦੇਸ਼-ਉਦੇਸ ਤੋਂ ਆਉਣ ਵਾਲੀਆਂ ਸਾਰਤ ਨੂੰ ਲੱਖ-ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਾਹਿਬ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਰਾਖ ਨੇ ਸੰਗਤ ਨੇ ਧਿਆਰਾ ਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਅਸੀਂ ਆ ਗਿਆਂ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਾਹਿਬ ਦੇ ਵਾਸੀ ਹਿੰਦਦਰਵਾਜ਼ੇ ਖੋਲਦੇ ਨੇ ਸੰਤਾਂ ਵਾਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਾ ਅਨੁਪਰਵ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਹੀ ਕਿਉਂਕਿ ਮੇਰਾ ਇੱਥੇ ਗਵਾੜ ਘਰ ਏ ਤੇ ਧੰਨ ਧੰਨ ਸਹਿਰ ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਧੰਨ ਮਾਤਾ ਸੁਖਣੀ ਜੀ ਦੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਏ ਤੇ ਇੱਥੇ आन के नतमस्तक होने का मौका मिलता है ये गुरु की रहमत है और हर साल संगतं इन मतलब है ਵਾਸਾਲੀ ਜਦੋਂ ਨਗਰ ਕੀਰਤਨ ਅਗੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਹੀ ਗੁਰਦਾਰਾ ਸਾਹਿਬ ਕੰਸਾ ਵਿਖੇ ਇੱਥੇ ਇਸ ਵੇਲੇ ਨਤਮਸਤਕ ਹੋਣ ਆਇਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਹੈ ਨਾਨਕ ਨਜ਼ਰੀ ਨਜ਼ਰ ਨੇ ਹਾਲ ਕੰਦ ਤੋਂ ਕੰਦ ਸਾਹਿਬ ਹੋ ਗਈ ਤੇ ਸਾਰੀ ਲੁਕਾਈ ਜਿਹੜੀ ਉੱਥੇ ਨਤਮਸਤਕ ਹੋਣ ਹੁੰਦੀ ਹੈ ਇਹ ਆਪਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਰ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅੱਜ ਸੰਗਤ ਦੇ ਦਰਸ਼ਨ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਬੋਬਈ ਦਾ ਵਿਆਹ ਕਰ ਮਰ ਵਰਗੀ ਦੀ ਅਡੀਕ ਬੋਬਈ ਜੀ ਜਿੱਦਣ ਤੋਂ ਇਹ ਸਮਾਪਤੀ ਹੋਈਆਂ ਨਾ ਸਾਰਾ ਸਾਲ ਹੀ ਸੰਗਤਾਂ ਦੇ ਮਰਦੇ ਵਿੱਚ ਚਾਅ ਮਾਰ ਰਿਹਾ ਕਿ ਆਉਣ ਵਾਲਾ ਸਮਾ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਕਮੇਟੀ ਵੱਲੋਂ ਐਰ ਕਬਰਾਲਾ ਕੀਤਾ ਗਿਆ ਹੈ ਵੀ ਗੁਰੂ ਦੇ ਜਾਜੇ ਵੀ ਕੁਝ ਪੁਰਾਣੀ ਕਰੇ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਨ ਸਾਹਿਬ ਤੇ ਹਰ ਵਾਰੀ ਹੁੰਦਾ ਹੈ ਕਨ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਾਲਵਾਰੀ ਜਿਹੜੇ ਨੇ ਉਹ ਗੁਰੂ ਕੇ ਜਾਜੇ ਚੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ